ਪਿਛਲੀ ਗਤੀਵਿਧੀ ਵਿੱਚ ਅਸੀਂ ਦੇਖਿਆ ਕਿ 20 ਮਿਲੀਲੀਟਰ ਪਾਣੀ ਦਾ ਤਾਪਮਾਨ 4.5 ਡਿਗਰੀ ਸੈਲਸੀਅਸ ਵਧਾਉਣ ਵਿੱਚ ਲਗਭਗ 1 ਮਿੰਟ ਦਾ ਸਮਾਂ ਲੱਗਾ, ਜਦ ਕਿ 40 ਮਿਲੀਲੀਟਰ ਪਾਣੀ ਦਾ ਤਾਪਮਾਨ 4.5 ਡਿਗਰੀ ਸੈਲਸੀਅਸ ਵਧਾਉਣ ਵਿੱਚ 1 ਮਿੰਟ 50 ਸਕਿੰਟ ਦਾ ਸਮਾਂ ਲੱਗਿਆ। ਪਰ ਸਵਾਲ ਇਹ ਹੈ ਕਿ ਸਮੇਂ ਦਾ ਇਹ ਅੰਤਰ ਹੈ ਕਿਉਂ? ਅਸਲ ਵਿੱਚ ਇੱਥੇ ਇਹਨਾਂ ਦੋਵਾਂ ਬੀਕਰਾਂ ਦੇ ਪਾਣੀ ਦਾ ਆਇਤਨ ਅਲੱਗ-ਅਲੱਗ ਹੈ। ਉੱਪਰ ਵਾਲੇ ਬੀਕਰ ਵਿੱਚ 20 ਮਿਲੀਲੀਟਰ ਪਾਣੀ ਹੈ, ਜਦਕਿ ਹੇਠਾਂ ਵਾਲੇ ਬੀਕਰ ਵਿੱਚ 2 ਗੁਣਾ ਯਾਨੀ 40 ਮਿਲੀਲੀਟਰ ਪਾਣੀ ਹੈ। ਇੱਥੇ ਆਇਤਨ ਅਲੱਗ ਹੋਣ ਦੇ ਕਾਰਨ ਇਸ ਨੂੰ ਗਰਮ ਕਰਨ ਲਈ ਜ਼ਿਆਦਾ ਤਾਪ ਦੀ ਲੋੜ ਹੁੰਦੀ ਹੈ, ਇਸੇ ਲਈ ਇਸ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਇਹੀ ਕਾਰਨ ਹੈ ਕਿ ਦੂਜੇ ਬੀਕਰ ਦੇ ਪਾਣੀ ਦਾ ਤਾਪਮਾਨ 4.5 ਡਿਗਰੀ ਸੈਲਸੀਅਸ ਵਧਾਉਣ ਵਿੱਚ ਜ਼ਿਆਦਾ ਸਮਾਂ ਲੱਗ ਰਿਹਾ ਹੈ, ਕਿਉਂਕਿ ਇਸ ਵਿੱਚ 40 ਮਿਲੀਲੀਟਰ ਪਾਣੀ ਹੈ, ਯਾਨੀ ਇਸ ਦਾ ਆਇਤਨ ਵੱਧ ਹੈ। ਇਸ ਪ੍ਰਕਾਰ ਅਸੀਂ ਇਹ ਕਹਿ ਸਕਦੇ ਹਾਂ ਕਿ ਕਿਸੇ ਪਦਾਰਥ ਦਾ ਤਾਪਮਾਨ ਕੁਝ ਡਿਗਰੀ ਵਧਾਉਣ ਲਈ ਲੋੜੀਂਦੇ ਤਾਪ ਦੀ ਮਾਤਰਾ ਉਸ ਪਦਾਰਥ ਦੀ ਖੁਦ ਦੀ ਮਾਤਰਾ ਤੇ ਨਿਰਭਰ ਕਰਦੀ ਹੈ। ਇਸ ਨੂੰ ਅਸੀਂ ਪੁੰਜ ਨਾਲ ਵੀ ਜੋੜ ਸਕਦੇ ਹਾਂ। ਇਸ ਗਤੀਵਿਧੀ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਦੂਜੇ ਬੀਕਰ ਦਾ ਪੁੰਜ ਜ਼ਿਆਦਾ ਹੈ, ਇਸ ਲਈ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕਿਸੇ ਪਦਾਰਥ ਦਾ ਤਾਪਮਾਨ ਵਧਾਉਣ ਲਈ ਲੋੜੀਂਦੇ ਤਾਪ ਦੀ ਮਾਤਰਾ ਉਸ ਪਦਾਰਥ ਦੇ ਪੁੰਜ ਤੇ ਵੀ ਨਿਰਭਰ ਕਰਦੀ ਹੈ। ਇਸ ਗਤੀਵਿਧੀ ਵਿੱਚ ਦੂਜੇ ਬੀਕਰ ਦੇ ਪਾਣੀ ਦਾ ਪੁੰਜ ਜ਼ਿਆਦਾ ਹੈ, ਇਸ ਲਈ ਤਾਪਮਾਨ ਨੂੰ 4.5 ਡਿਗਰੀ ਸੈਲਸੀਅਸ ਵਧਾਉਣ ਵਿੱਚ ਜ਼ਿਆਦਾ ਸਮਾਂ ਲੱਗ ਰਿਹਾ ਹੈ, ਪਰ ਪਹਿਲੇ ਬੀਕਰ ਵਿੱਚ ਪਾਣੀ ਦਾ ਪੁੰਜ ਘੱਟ ਹੈ, ਇਸ ਲਈ ਇਸ ਦਾ ਤਾਪਮਾਨ ਵਧਾਉਣ ਵਿੱਚ ਘੱਟ ਸਮਾਂ ਲੱਗ ਰਿਹਾ ਹੈ।